ਸੀਐਮ ਭਗਵੰਤ ਮਾਨ ਦੀ ਸਿਹਤ ਨੂੰ ਲੈ ਕੇ ਅੱਜ ਕੱਲ ਬੇਹੱਦ ਚਰਚਾ ਛੜੀ ਹੋਈ ਹੈ ਸੀਐਮ ਭਗਵੰਤ ਮਾਨ ਦੀ ਸਿਹਤ ਕਿਵੇਂ ਦੀ ਹੈ ਸਿਹਤਯਾਬ ਨੇ ਜਾਂ ਫਿਰ ਨਹੀਂ ਲਿਵਰ ਦੇ ਵਿੱਚ ਪ੍ਰੋਬਲਮ ਦੱਸਣ ਦੀ ਗੱਲ ਸਾਹਮਣੇ ਆਈ ਸੀ ਲਿਵਰ ਦੇ ਵਿੱਚ ਪ੍ਰੋਬਲਮ ਹੋਣ ਦੀ ਗੱਲ ਸਾਹਮਣੇ ਆਈ ਸੀ ਔਰ ਕਿਹਾ ਜਾ ਰਿਹਾ ਸੀ ਕਿ ਸੀਐਮ ਭਗਵੰਤ ਮਾਨ ਨੂੰ ਹਸਪਤਾਲ ਦਾਖਲ ਕਰ ਦਿੱਤਾ ਗਿਆ ਇਸ ਬਾਰੇ ਵਿਕਰਮ ਸਿੰਘ ਮਜੀਠੀਆ ਨੇ ਵਧੇਰੇ ਤੱਥ ਲੱਗਦਾ ਇਕੱਠੇ ਕਰ ਲਏ ਐ ਔਰ ਉਹਨਾਂ ਤੱਥਾਂ ਦੇ ਆਧਾਰ ਦੇ ਉੱਤੇ ਵਿਕਰਮ ਸਿੰਘ ਮਜੀਠੀਆ ਆਏ ਦਿਨ ਆਪਣੀਆਂ ਗੱਲਾਂ ਸਾਂਝੀਆਂ ਕਰਦੇ ਨਜ਼ਰ ਆ ਰਹੇ ਐ ਐ ਲੱਗਦਾ ਜਿਵੇਂ ਵਿਕਰਮ ਮਜੀਠੀਆ ਇਸ ਮੌਕੇ ਨੂੰ ਖੁੱਸਣ ਨਹੀਂ ਦੇਣਾ ਚਾਹੁੰਦੇ ਇਹ ਮੌਕਾ ਖੁੰਝਣਾ ਨਹੀਂ ਚਾਹੁੰਦੇ ਜਿਸ ਵਾਸਤੇ ਲਗਾਤਾਰ ਵੀਡੀਓਜ਼ ਬਣਾ ਕੇ ਕਦੀ ਲਖਤੀ ਤੌਰ ਤੇ ਵਿਕਰਮ ਮਜੀਠੀਆ ਤੱਥਾਂ ਦੇ ਆਧਾਰ ਦੇ ਉੱਤੇ ਸੋ ਕਾਲਡ ਤੱਥਾਂ ਦੇ ਆਧਾਰ ਦੇ ਉੱਤੇ ਗੱਲਾਂ ਕਰਦੇ ਨਜ਼ਰ ਆ ਰਹੇ ਐ ਵਿਕਰਮ ਮਜੀਠੀਆ ਨੇ ਸਾਫ਼ ਕਹਿ ਦਿੱਤਾ ਕਿ ਇੱਕ ਪਾਸੇ ਤਾਂ ਚਲੋ ਠੀਕ ਆ ਸਾਡੀ ਸਿਆਸੀ ਵਿਰੋਧਤਾ ਹੋ ਸਕਦੀ ਐ ਪਰ ਪੰਜਾਬ ਦੇ ਕੈਬਨਿਟ ਦੇ ਮੁਖੀ ਨੇ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਦੀ ਸਿਹਤ ਵਾਸਤੇ ਅਸੀਂ ਕਾਮਨਾ ਕਰਦੇ ਆਂ ਪਰ ਨਾਲ ਦੀ ਨਾਲ ਕੁਝ ਐਹੋ ਜੀਆਂ ਗੱਲਾਂ ਆਮ ਆਦਮੀ ਪਾਰਟੀ ਨੂੰ ਲਾ ਦੁੱਤੀਆਂ ਜਿਨ੍ਹਾਂ ਦੇ ਉੱਤੇ ਸਵਾਲ ਬੇਹੱਦ ਖੜਦੇ ਪਏ ਨੇ ਵਿਕਰਮ ਸਿੰਘ ਮਜੀਠੀਆ ਸਵਾਲ ਪੁੱਛ ਰਹੇ ਨੇ ਕਿ ਜੇ ਸੀਐਮ ਭਗਵੰਤ ਮਾਨ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤਾਂ ਇਸ ਗੱਲ ਦਾ ਓਲਾ ਕਿਉਂ ਰੱਖਿਆ ਜਾ ਰਿਹਾ ਪਾਰਟੀ ਇਸ ਗੱਲ ਨੂੰ ਛੁਪਾ ਕਿਉਂ ਰਹੀ ਹੈ ਲੋਕਾਂ ਸਾਹਮਣੇ ਲਿਆਉਣ ਤੋਂ ਕਤਰਾ ਕਿਉਂ ਰਹੀ ਹੈ ਲਗਾਤਾਰ ਇਹ ਸਵਾਲ ਵਿਕਰਮ ਮਜੀਠੀਆ ਪੁੱਛਦੇ ਨਜ਼ਰ ਆ ਰਹੇ ਨੇ ਉਹਨਾਂ ਨੇ ਹਵਾਲਾ ਲਿਆ ਉਸ ਵੇਲੇ ਦਾ ਵੀ ਜਦੋਂ ਜਹਾਜ਼ ਅਚਾਨਕ ਹਸਪਤਾਲ ਵੱਲ ਨੂੰ ਰਵਾਨਾ ਕਰ ਦਿੱਤਾ ਗਿਆ ਸੀ ਸੀਐਮ ਭਗਵੰਤ ਮਾਨ ਦਾ ਔਰ ਉਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਜਦੋਂ ਕਥਿਤ ਤੌਰ ਤੇ ਸੀਐਮ ਭਗਵੰਤ ਮਾਨ ਜਹਾਜ਼ ਤੋਂ ਡਿੱਗ ਗਏ ਸੀ ਇਹ ਚਰਚਾ ਚੱਲ ਗਈ ਸੀ ਇਸੇ ਮਾਮਲੇ ਨੂੰ ਲੈ ਕੇ ਵਿਕਰਮ ਸਿੰਘ ਮਜੀਠੀਆ ਨੇ ਇਹ ਵੀ ਤੰਜ ਕੱਸਿਆ ਕਿ ਭਾਵੇਂ ਸੀਐਮ ਭਗਵੰਤ ਮਾਨੇ ਗੱਲ ਕਰਦੇ ਰਹੇ ਕਿ ਮੈਂ ਜੇ ਤਸਮੇ ਬੰਨਣ ਨੂੰ ਵੀ ਹੀਠਾਂ ਛੁਕਿਆ ਤਾਂ ਵਿਰੋਧੀ ਕਹਿੰਦੇ ਮੈਂ ਡਿੱਗ ਗਿਆ ਪਰ ਦੂਜੇ ਪਾਸੇ ਸਵਾਲ ਵੀ ਚੁੱਕਦੇ ਨਜ਼ਰ ਆ ਰਿਹਾ ਵਿਕਰਮ ਮਜੀਠੀਆ ਕਿ ਕੀ ਕਾਰਨ ਹੋ ਗਿਆ ਸੀ ਕਿ ਇਹ ਗੱਲ ਲੁਕਾਈ ਗਈ ਹੈ ਜਦੋਂ ਵਾਰ-ਵਾਰ ਸਵਾਲ ਪੁੱਛੇ ਗਏ ਕਹਿੰਦੇ ਪੱਤਰਕਾਰਾਂ ਵੱਲੋਂ ਉਦੋਂ ਜਾ ਕੇ ਆਮ ਆਦਮੀ ਪਾਰਟੀ ਵੱਲੋਂ ਇੱਕ ਨਿਰਧਾਰਤ ਟਿੱਪਣੀ ਕੀਤੀ ਗਈ ਕਿ ਇਹ ਸਿਰਫ ਇੱਕ ਰੈਗੂਲਰ ਚੈੱਕਅਪ ਹੈ ਜਿਸ ਵਾਸਤੇ ਸੀਐਮ ਭਗਵੰਤ ਮਾਨ ਹਸਪਤਾਲ ਗਏ ਹੈ ਪਰ ਇਹਦੇ ਉੱਤੇ ਵੀ ਵਿਕਰਮ ਸਿੰਘ ਮਜੀਠੀਆ ਖੰਝੇ ਜਤਾ ਰਹੇ ਨੇ ਆਖਰ ਕਾਰਨ ਕੀ ਹੈ ਕਿਹੜੇ-ਕਿਹੜੇ ਖਲਾਸੇ ਵਿਕਰਮ ਮਜੀਠੀਆ ਕਰਗੇ ਨੇ ਆਓ ਸੁਣਦੇ ਹਾਂ ਸੱਚੀ ਕਾਲ ਜੀ ਸਾਰਿਆਂ ਨੂੰ ਅ ਥੋੜੇ ਤਾਰ ਉਪਰੂ ਹੋ ਰਿਹਾ ਜੀ ਕਿਉਂਕਿ ਕੁਝ ਸਮਾਂ ਪਹਿਲਾਂ ਅੱਜ ਸਵੇਰੇ ਮੈਂ ਟਵੀਟ ਕੀਤੀ ਸੀ ਕਿ ਹਾਓ ਚੀਫ ਮਿੰਿਸਟਰ ਸਾਹਿਬ ਭਗਵੰਤ ਪਾਣ ਜੀ ਨੂੰ ਫੋਰਟਿਸ ਦੇ ਹਸਪੀਟਲ ਦਾਖਲ ਕਰਾਉਣਾ ਪਿਆ ਮੋਹੱਲੀ ਚ ਇਹ ਰਾਤ ਦਾਖਲ ਹੋਏ ਆ ਔਰ ਰਾਤ ਤੋਂ ਲੈ ਕੇ ਅਗਲੇ ਦਿਨ ਜਦੋਂ ਤੱਕ ਮੈਂ ਨਹੀਂ ਟਵੀਟ ਕੀਤਾ ਸੀ ਉਦੋਂ ਤੱਕ ਇਸ ਇਨਫੋਰਮੇਸ਼ਨ ਨੂੰ ਗੁਪਤ ਰੱਖਿਆ ਜਿੱਥੇ ਮੈਂ ਸਭ ਤੋਂ ਪਹਿਲਾਂ I want to make it very clear ਕਿ ਪੋਲਿਟਿਕਸ ਆਪਦੀ ਥਾਂ ਜੀ ਸਾਡੇ ਵਖਰੇਵੇਂ ਆਪਦੀ ਥਾਂ I wish chief minister saab well ਉਹਨਾਂ ਦੀ ਸਿਹਤ ਜਾਂਚਤਾ ਹੋਵੇ ਉਹ ਤੰਦਰੁਸਤ ਹੋ ਮੈਟਰ ਆਫ ਕਨਸਰਨ ਕੀ ਹੈ ਕਿ ਚੀਫ ਮਿਨਿਸਟਰ ਸਾਹਿਬ ਇੱਕ ਇਲੈਕਟਿਡ ਰੈਪ੍ਰੈਜ਼ੈਂਟੇਟਿਵ ਨੇ ਸੰਵਿਧਾਨਿਕ ਅਹੁਦੇ ਤੇ ਬੈਠੇ ਨੇ ਪੰਜਾਬ ਦੀ ਅੱਜ ਜੋ ਵਜਾਰਤ ਚੱਲ ਰਹੀ ਹੈ ਉਹਦੇ ਮੁਖੀਆ ਹੁਣ ਉਹਨਾਂ ਦੇ ਨਾਲ ਸੰਬੰਧਿਤ ਕੋਈ ਇਨਫੋਰਮੇਸ਼ਨ ਹੋਵੇ ਕਿਉਂਕਿ ਉਹ ਪਬਲਿਕ ਸਰਵੈਂਟ ਨੇ ਔਰ ਪਬਲਿਕ ਦੇ ਸਭ ਤੋਂ ਵੱਡੇ ਮੁੱਖ ਮੰਤਰੀ ਤੇ ਅਹੁਦੇ ਤੇ ਬੈਂਦਿਆ ਮੁੱਖ ਸੇਵਾਦਾਰ ਨੇ ਪੰਜਾਬ ਦੇ ਉਹਨਾਂ ਦੀ ਸਿਹਤ ਦੇ ਬਾਰੇ ਕੀ ਹਾਲਾਤ ਨੇ ਮੈਂ ਸਮਝਦਾ ਕਿ ਪੰਜਾਬੀਆਂ ਨੂੰ ਦੇਸ਼ ਦੁਨੀਆ ਵਾਸੀਆਂ ਨੂੰ ਹਰੇਕ ਨੂੰ ਉਹਨਾਂ ਦੀ ਸਿਹਤ ਦੇ ਬਾਰੇ ਜਾਣਨ ਦਾ ਹੱਕ ਹੈ ਕਿਉਂ ਇੱਕ ਤਾਂ ਲਾਅ ਔਰਡਰ ਕਰਕੇ ਇੰਡੋ ਪਾਕ ਬਾਰਡਰ ਦਾ ਬਾਰਡਰ ਸਿਕਿਉਰਿਟੀ ਕਰਕੇ ਔਰ ਜੋ ਪੰਜਾਬ ਦੇ ਹਾਲਾਤ ਪਿਛਲੇ 2.5 3 ਸਾਲਾਂ ਚ ਬਣੇ ਆ ਤੁਸੀਂ ਸਾਰੇ ਜਾਣਦੇ ਹੋ ਇਟ ਇਜ਼ ਅ ਮੈਟਰ ਆਫ ਕਨਸਰਨ ਐਂਡ ਯੂਰ ਚੀਫ ਮਿਨਿਸਟਰ is it or is all is well all is well with the chief minister or no so it is a right ji lokan nu janan da mainu problem kittho ho rahi hai jis tarike naal information nu gupt rakha ja re jis tarike naal public domain to aur to information nu rokya ja re ajj svere jad main tweet kita us to baad press de sajan aam aadmi party de ਨਮੇਂਤਿਆ ਦੇ ਦਿਵਾਲੇ ਹੋਏ ਕਿ ਤੁਸੀਂ ਕੀ ਮਜ਼ਾਕ ਬਣਾਇਆ ਆ اپੋਜੀਸ਼ਨ ਦੇ ਲੀਡਰ ਇਹਦੇ ਬਾਰੇ ਗੱਲ ਕਰ ਰਹੇ ਤੇ ਤੁਸੀਂ ਸਾਨੂੰ ਦੱਸ ਨਹੀਂ ਰਹੇ ਤੇ ਇੱਕ ਟਵੀਟ ਆਈ ਆਮ ਆਦਮੀ ਪਾਰਟੀ ਦੀ ਕਿ ਉਹ ਰੂਟੀਨ ਚੈੱਕਅਪ ਲਈ ਗਏ ਮੈਂ ਅੱਜ ਵੀ ਬੇਨਤੀ ਕਰੂੰਗਾ ਆਮ ਆਦਮੀ ਪਾਰਟੀ ਦੇ ਲੀਡਰਸ ਨੂੰ ਡੋਨਟ ਲਾਇ ਟੂ ਦਾ ਪੀਪਲ ਆਫ ਪੰਜਾਬ ਪੰਜਾਬ ਦੀ ਲੋਕਾਂ ਨਾਲ ਝੂਠ ਬੋਲਣਾ ਬੰਦ ਕਰੋ ਰੂਟੀਨ ਚੈੱਕਅਪ ਰਾਤ ਨੂੰ ਦਾਖਲ ਹੋ ਕੇ ਅੱਜ 24 ਘੰਟੇ ਪੂਰੇ ਹੋਣ ਨੂੰ ਲਗਭਗ ਆਏ ਐ ਰੂਟੀਨ ਚੈੱਕਅਪ ਦਾ ਬੰਦਾ ਹਸਪਤਾਲ ਜਾਂਦਾ ਮੁੱਖ ਮੰਤਰੀ ਹੈ ਵੀ.ਵੀ.ਆਈ.ਪੀ. ਇਨਸਾਨ ਹੈ ਉਹ ਤਾਂ ਤਾਂ 2 ਮਿੰਟ 'ਚ ਰੂਟੀਨ ਚੈੱਕਅਪ ਕਰਕੇ ਉਹ ਘਰ ਆ ਜਾਂਦੇ ਮਗਰ ਰਾਜ ਰਾਤ ਦਾਖਲ ਰਹਿਣਾ ਔਰ ਮੇਰੀ ਜੋ ਇਨਫੋਰਮੇਸ਼ਨ ਹੈ ਹਲੇ ਅੱਗੇ ਵੀ 2-3 ਦਿਨ ਦੇਰੇ ਦਾਖਲ ਰਹਿ ਸਕਦੇ ਆ ਓਨਲੀ ਹਿਸ ਬਾਡੀ ਸਟੇਬਲਾਈਜ਼ਸ ਕਿ ਉਹ ਡਿਸਚਾਰਜ ਹੋਣਗੇ ਸੋ ਝੂਠ ਬੋਲਿਆ ਜਾ ਰਿਹਾ ਹੈ देखो आज कुछ दिन पहले मैं एक ट्वीट की थी कि मुख्यमंत्री साहब जहाज ਤੋਂ ਉਤਰੇ और ਉੱਤਰ ਕੇ ਘਟੀ تک ਦਾ ਜਿਹੜਾ ਸਫ਼ਰ ਸੀ ਉਹ ਮੈਂ ਜਿ ਪੰਜ 10 ਕਦਮ ਸੀ ਜਦੋਂ ਡਿੱਗ ਗਏ ਡਿੱਗੇ ਇਸ ਲਈ ਨਹੀਂ ਕਿ ਕੋ ਅ ਅੜੇਕਾ ਪੈ ਗਿਆ ਜਾਂ ਕੋਈ ਗੱਲ ਹੈ ਬੜੀ ਕਲੀਅਰ ਇਸ਼ੂਸ ਹਨ ਔਰ ਮੈਂ ਉਹਦੇ ਬਾਰੇ ਪਹਿਲਾਂ ਜਨਤਕ ਵੀ ਕੀਤਾ ਮੈਂ ਉਸ ਗੱਲ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ ਔਰ ਅੱਜ ਮੈਂ ਫੇਰ ਤੁਹਾਨੂੰ ਦੱਸ ਰਿਹਾ ਔਰ ਉਸ ਗੱਲ ਤੇ ਮੁੱਖ ਮੰਤਰੀ ਸਾਹਿਬ ਨੇ ਤਿੰਨ ਚਾਰ ਦਿਨ ਬਾਅਦ ਮੇਰੇ ਤੇ ਟਿੱਪਣੀ ਕੀਤੀ ਬਗੈਰ ਨਾ ਲਿਆ ਕਿ ਜੀ ਮੈਂ ਤਾਂ ਜੇ ਫੀਤੇ ਬੰਨਣ ਵੀ ਬਹਿ ਜਾ ਤਾਂ ਲੋਕ ਕਹਿੰਦੇ ਆ ਮਾਨ ਡਿੱਗ ਪਿਆ ਭਾਈ ਡਿੱਗੇ ਹੋਏ ਬੰਦੇ ਨੂੰ ਜੇ ਫੀਤਾ ਹੀ ਬੰਨਣਾ ਸੀ ਪਹਿਲੀ ਗੱਲ ਤਾਂ ਮਾਨ ਸਾਹਿਬ ਫੀਤੇ ਵਾਲੇ ਕੂੜੇ ਤੁਸੀਂ ਪਾਉਂਦੇ ਨਹੀਂ ਉਹ ਮੈਂ ਫੋਟੋ ਜਨਤ ਕਰ ਦੂੰਗਾ ਦੂਜੀ ਗੱਲ ਫੀਤਾ ਜੇ ਬੰਨਣਾ ਸੀ ਤੇ ਫਿਰ ਫੋਰਟਿਸ ਅਪੋਲੋ ਹਸਪੀਟਲ ਨਾਲ ਜਾਣ ਦੀ ਲੋਟ ਪੈਂਦੀ ਵਾਪਸ ਜਾਂਚ ਸੋ ਦ ਫੈਕਟਸ ਆਰ ਬੀਇੰਗ ਲੁਕੋਇਆ ਜਾ ਰਿਹਾ ਸਚਾਈ ਨੂੰ ਮਹਾਰਾਜ ਵੀ ਮੈਂ ਇਹ ਗੱਲ ਕਹਿ ਰਿਹਾ ਤੁਹਾਨੂੰ ਕਿ ਜੋ ਮੇਰੇ ਕੋਲ ਖਬਰ ਹੈ ਕਿ ਕੱਲ 2-3 ਵਾਰੀ ਇਹਨਾਂ ਬੇਹੋਸ਼ ਵੀ ਹੋਏ ਆ ਸਾਹ ਦੀ ਪ੍ਰੋਬਲਮ ਵੀ ਆਈ ਔਰ ਪ੍ਰੋਬਲਮ ਕੀ ਹੈ ਜਿਹੜੀ ਗੱਲ ਮੈਂ ਅੱਜ ਤੋਂ ਸਵੇਰ ਪਹਿਲਾਂ ਜਨਤਕ ਕੀਤੀ ਸੀ ਕਈ ਪ੍ਰੈਸ ਵਾਲਿਆਂ ਦੀ ਮਜਬੂਰੀ ਨੇ ਇੱਕ ਮੀਡੀਆ ਹੈ ਕਿ ਜਿਹੜਾ ਨਈ ਖਬਰਾਂ ਚਲਾਉਣਾ ਚਾਹੁੰਦਾ ਮਗਰ ਆਪੀਲ ਉਹ ਵੀ ਬੜੀ ਵੱਡੀ ਬੇਇਨਸਾਫੀ ਪੰਜਾਬ ਦੇ ਲੋਕਾਂ ਨਾਲ ਕਰ ਰਿਹਾ ਜਿਹੜਾ ਸਚਾਈ ਨਹੀਂ ਦੱਸ ਰੇ ਜੋ ਆਮ ਚਰਚਾ ਚੱਲਦੀ ਹੈ ਜਾਂ ਮੇਰੇ ਕੋਲ ਜੋ ਇੱਕ ਬੜੀ ਕ੍ਰੈਡੀਬਲ ਇਨਫੋਰਮੇਸ਼ਨ ਹੈ ਕਿ ਚੀਫ ਮਿਨਿਸਟਰ ਸਾਹਿਬ ਨੂੰ ਲਿਵਰ ਦਾ ਸਰੋਸਿਸ ਹੋਇਆ ਉਹਨਾਂ ਦੇ ਲਿਵਰ ਦੇ ਹਾਲਾਤ ਬੜੇ ਗੰਭੀਰ ਨੇ ਇਹ 3rd 4th ਸਟੇਜ ਤੇ ਨੇ ਐਂਡ ਇਸ ਸਟੇਜ ਤੇ ਇਹ ਜੀ ਆਉਂਦੀ ਹੈ ਕਿ ਜਿੰਨਾ ਚਿਰ ਇਹ ਚੱਲਦਾ ਜਾਵੇ ਚੱਲ ਜਾ ਜਾਵੇ ਮਗਰ ਜੇ ਤੁਸੀਂ ਇਹਨੂੰ ਯੂਜ਼ ਐਂਡ ਅਬਿਊਜ਼ ਕਰੋਗੇ ਸਮਝ ਹੀ ਜਾ ਗਏ ਹੋ ਯੂਜ਼ ਅਬਿਊਜ਼ ਲਿਵਰ ਦੀ ਪ੍ਰੋਬਲਮ ਕਦੋਂ ਆਉਂਦੀ ਜੇ ਤੁਸੀਂ ਵੱਧ ਖਾਓ ਪੀਓ ਇਹ ਉਦੋਂ ਹੀ ਪ੍ਰੋਬਲਮ ਸ਼ੁਰੂ ਹੁੰਦੀ ਔਰ ਅਖੀਰ 'ਚ ਜੋ ਮੇਰੇ ਕੋਲ ਜੋ ਮੇਰੇ ਕੋਲ ਖਬਰ ਹੈ ਇਹਨਾਂ ਨੂੰ ਕਿਹਾ ਕਿ ਜਾਂ ਆਪ ਦਾ ਇਹ ਸਿਸਟਮ ਸਹੀ ਕਰੋ ਨੈਟਲ ਲਿਵਰ ਟ੍ਰਾਂਸਪਲੈਂਟ ਇਜ਼ ਦੀ ਓਨਲੀ ਵੇ ਫੋਰਵਰਡ ਵੈਸੇ ਤਾਂ ਇਹ ਕਹਿ ਹੀ ਦਿੱਤਾ ਗਿਆ ਕਿ ਲਿਵਰ ਟ੍ਰਾਂਸਪਲੈਂਟ ਇਜ਼ ਦੀ ਓਨਲੀ ਵੇ ਫੋਰਵਰਡ ਐਂ ਉਹੀ ਕਾਰਨ ਹੈ ਕਿ ਜਦੋਂ ਲਿਵਰ ਸਹੀ ਤਰੀਕੇ ਨਾਲ ਕੰਮ ਨਾ ਕਰੇ ਤੇ ਬਾਡੀ ਚ ਸ਼ਰੀਰ ਚ ਆ ਫੇਫੜਿਆਂ ਚ ਲੰਗਸ ਚ ਸਟਮਕ ਚ ਐਬਡੋਮਨ ਚ ਪਾਣੀ ਇਕੱਠਾ ਹੋਣਾ ਫਲੂਇਡ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਔਰ ਜਦ ਇਹ ਫਲੂਇਡ ਇੱਕਠੇ ਹੋਲੇ ਸ਼ੁਰੂ ਹੋ ਜਾਂਦੇ ਫਿਰ ਸਾਹ ਦੀ ਪ੍ਰੋਬਲਮ ਆਉਂਦੀ ਆ ਹਾਰਟ ਤੇ ਸਟ੍ਰੈਸ ਪੈਂਦਾ ਔਰ ਅਖੀਰ ਚ ਇਹਨਾਂ ਦੀ ਵਰਕਿੰਗ ਕੰਪਰਮਾਈਜ਼ ਹੁੰਦੀ ਔਰ ਇਹੀ ਕੁਝ ਕੱਲ ਹੋਇਆ ਸਾਲਨ ਚ ਵੀ ਪ੍ਰੋਬਲਮ ਆਈ ਬਿਉਸ਼ੀ ਦਾ ਵੀ ਕਾਰਨ ਹੈ ਮਗਰ ਚੱਲਣ ਕਿੱਥੋਂ ਚੱਲ ਰਿਹਾ ਸਾਰਾ ਨਿਊਕਲੀਅਸ ਇਸ਼ੂ ਕੀ ਹੈ ਮੇਨ ਕਾਰਨ ਕੀ ਹੈ ਸ਼ਰਾਬ ਦੇ ਕਰਕੇ ਲਿਵਰ ਡੈਮੇਜ ਹੋਣਾ ਔਰ ਲਿਵਰ ਦਾ ਸਹੀ ਤਰੀਕੇ ਨਾਲ ਨਹੀਂ ਕੰਮ ਕਰਨਾ ਉਹਨੂੰ ਮੈਨੂੰ ਨਹੀਂ ਸਮਝ ਆ ਰਹੀ ਜਦ ਮੇਰੇ ਕੋਲ ਇੰਨੀ ਇਨਫੋਰਮੇਸ਼ਨ ਸੋਲਿਡ ਹੈ ਔਰ बार-बार अपोलो ਜਾ ਕੇ ਇਲਾਜ ਕਰਾਉਣ ਦਾ ਮਕਸਦ ਵੀ ਇਹ ਸੀ ਕਿ ਇਨਫੋਰਮੇਸ਼ਨ ਲੀਕ ਨਾ ਹੋਵੇ ਮਗਰ ਕੱਲ ਨਹੀਂ ਜਾ ਅਵੇਲੇਬਲ ਸੀ ਰਾਤ ਨੂੰ अपोलो ਨਹੀਂ ਜਾ ਸਕਦੇ ਸੀ ਮੌਲੀ ਨਾ ਚਾਹੁੰਦੇ ਹੋਇਆ ਵੀ ਐਮਰਜੈਂਸੀ ਸਿਚੁਏਸ਼ਨ ਹੋਈ ਦਾਖਲ ਹੋਣਾ ਪਿਆ ਇ츨ੀ ਮੇਰੀ ਆਮ ਆਦਮੀ ਪਾਰਟੀ ਦੇ ਪ੍ਰਵਤਤਿਆਂ ਨੂੰ ਬੇਨਤੀ ਹੈ ਔਰ ਮੈਂ ਸਰਕਾਰ ਨੂੰ ਚੀਫ ਸਕੱਟਰੀ ਸਾਹਿਬ ਨੂੰ ਡੀਜੀਪੀ ਸਾਹਿਬ ਨੂੰ ਵੀ ਕਹੂੰਗਾ ਔਰ ਹਸਪੀਟਲ ਨੂੰ ਵੀ ਕਹੂੰਗਾ ਫੋਟੇਸ ਹਸਪੀਟਲ ਨੂੰ ਕਿ ਭਾਈ ਹੀ ਇਜ਼ ਔਨ ਅ ਕਨਸਟੀਟਿਊਸ਼ਨਲ ਕੋਰਸ ਸੰਵਿਧਾਨਿਕ ਕੋਰਸ ਤੇ ਬੈਠੇ ਓਹਨਾਂ ਦੇ ਹੈਲਥ ਦੀ ਰਿਲੇਟਡ ਤੁਸੀਂ ਅੱਜ ਤਾਂ ਫਾਈਲ ਸਰਕਾਰ ਕਰਕੇ ਦਬਾ ਲੋਗੇ ਫੈਕਟਸ ਨੂੰ ਲੁਕੋ ਲੋਗੇ ਮਗਰ ਜਿਹੜੇ ਫੈਕਟਸ ਪਬਲਿਕ ਡੋਮੇਨ ਚ ਅੱਜ ਨਹੀਂ ਤੇ ਕੱਲ ਆ ਜਾਣੇ ਜਾਂ ਜੋ ਅਪੋਲੋ ਚ ਵੀ ਮੌਜੂਦ ਨੇ ਔਰ ਜੋ ਪ੍ਰੋਬਲਮ ਲਿਵਰ ਦੀ ਹੈ ਜਿਹਦੇ ਕਰਕੇ ਸਾਰੀ ਕੰਪਲਿਕੀਸ਼ਨਾਂ ਬਾਰ-ਬਾਰ ਖੜੀਆਂ ਹੋ ਰਹੀਆਂ ਇਹਨੂੰ ਜਨਤਿਕ ਕਰਕੇ ਸੀਐਮ ਸਾਹਿਬ ਦਾ ਸਹੀ ਇਲਾਜ ਕਰਾਇਆ ਜਾਵੇ ਜੇ ਲਿਵਰ ਟ੍ਰਾਂਸਪਲੈਂਟ ਦੀ ਲੋੜ ਹੈ ਜਾਂ ਵਾਟੇਵਰ ਇਜ਼ ਨੀਡੇਡ ਬਿਕੋਜ਼ ਆਈ ਲਾਈਕ ਆਈ ਸੇ ਆਈ ਵਿਸ਼ ਹਿਮ ਵੈਲ ਹਿਸ ਫੈਮਿਲੀ नीड्स ਹਿਮ ਉਹਨਾਂ ਦਾ ਸਹੀ ਇਲਾਜ ਹੋਵੇ ਇਹ ਨਾ ਹੋਵੇ ਕਿਉਂਕਿ ਪਹਿਲਾਂ ਵੀ ਇੱਕ ਵਾਰੀ ਇਨਸੀਡੈਂਟ ਹੋਇਆ ਹੈ ਜਦੋਂ ਜੈ ਲਲਿਤਾ ਜੀ ਚੀਫ ਮਿਨਿਸਟਰ ਸਨ ਉਦੋਂ ਵੀ ਬੜਾ ਵਾਦ ਵਿਵਾਦ ਹੋਇਆ ਕਿ ਉਹਨਾਂ ਦਾ ਇਲਾਜ ਕੁਝ ਲੋਕਾਂ ਨੇ ਸਹੀ ਨਹੀਂ ਹੋਣ ਦਿੱਤਾ ਉਹਦੀ ਅਖੀਰ 'ਚ ਸੀਬੀਆਈ ਇਨਕੁਆਇਰੀ ਮੰਗੀ ਗਈ ਔਰ ਬੜਾ ਰੌੜਾ ਪਿਆ ਸਟੇਟ 'ਚ ਬੜੇ ਇਹ ਮਸਲੇ ਖੜੇ ਹੋਏ ਜੋ ਇਹੇ じゃ ਕੰਮ ਨਾ ਹੋਵੇ ਡੂ ਨਾਟ ਰਿਪੀਟ ਹਿਸਟਰੀ ਕਰੈਕਟ ਦਾ ਰੋਂਗ ਟਰਾਂਸਪੇਰੈਂਸੀ ਹਰੇਕ ਨੂੰ ਪਤਾ ਹੋਵੇ ਕੀ ਪ੍ਰੋਬਲਮ ਹੈ ਵਾਟਐਵਰ ਇਜ਼ ਦਾ ਪ੍ਰੋਬਲਮ ਪ੍ਰੋਬਲਮ ਆ ਸਕਦੀ ਹੈਲੇ ਇਟ ਨੀਡਸ ਟੂ ਬੀ ਕਰੈਕਟਡ ਸੈਟਲਡ ਐਂਡ ਮੈਂ ਇਹਦੇ ਚ ਕੋਈ ਪੋਲਿਟਿਕਸ ਨਹੀਂ ਮਗਰ ਜੇ ਇਸ ਤਰੀਕੇ ਨਾਲ ਹਰ ਚੀਜ਼ ਨੂੰ ਇੰਨਾ ਦੱਬਿਆ ਜਾ ਰਿਹਾ ਹੈ ਸੀਕ੍ਰੇਸੀ ਰੱਖੀ ਜਾ ਰਹੀ ਹੈ ਮਿਸਲੀਡ ਕੀਤਾ ਜਾ ਰਿਹਾ ਜਿਵੇਂ ਨੈਸਟਰਲ ਹਸਪਤਾਲ ਦਾਖਲ ਹੋਵੇ ਤੁਸੀਂ ਦੱਸੋ ਕਿਸੇ ਨੂੰ ਨਾ ਨਹੀਂ ਤਾਂ ਤੁਸੀਂ ਉਹਦੀ ਇੱਕ ਇੱਕ ਸਪਿੰਟ ਦੀ ਮੂਵਮੈਂਟ ਦੱਸ ਦਿਓ ਇਹਦੇ ਤੋਂ ਬਹੁਤ ਵੱਡੇ ਸਵਾਲ ਤੇ ਸ਼ੱਕ ਪੈਦਾ ਹੁੰਦੇ ਹਨ ਔਰ ਮੈਂ ਫੋਰਟਸ ਨੂੰ ਵੀ ਕਹੂੰਗਾ ਲਰਨ ਫ্রম ਦ ਮਿਸਟੇਕਸ ਆਫ ਵਾਟ ਹੈਪਨਡ ਇਨ ਤਮਿਲਨਾਡੂ ਜੇ ਲਲਿਤਾ ਕੇਸ ਦੇ ਨਾਲ ਜੋ ਹੋਇਆ ਸੀ ਡੂ ਨੋਟ ਰਿਪੀਟ ਦੋਸ ਮਿਸਟੇਕਸ ਤੁਹਾਡੀ ਇੱਕ ਜ਼ਿੰਮੇਵਾਰੀ ਹੈ ਪੰਜਾਬ ਦੇ ਲੋਕਾਂ ਪ੍ਰਤੀ ਦੇਸ਼ ਦੇ ਲੋਕਾਂ ਪ੍ਰਤੀ ਬਿਕੋਜ਼ ਇੰਡੋਪਾਕ ਵਾਟਰ ਪਾਕਿਸਤਾਨ ਅਨੈਮੀ ਕੰਟਰੀ ਜਿਹੜਾ ਹਮੇਸ਼ਾ ਇੱਥੇ ਟ੍ਰਬਲ ਫਾਰਮੈਟ ਕਰਨਾ ਚਾਹੁੰਦਾ ਔਰ ਜੇਸ ਮੁੱਖ ਮੰਤਰੀ ਦੇ ਹੱਥ ਚ ਇਹ ਇਹ ਸਾਰੀਆਂ ਤਾਕਤਾਂ ਸੂਫੇ ਦੀਆਂ ਉਹਨਾਂ ਦੇ ਹੱਥ ਚ ਨੇ ਉਹਨਾਂ ਦੀ ਸਿਹਤ ਸਹੀ ਹੋਵੇ ਦਿਮਾਗੀ ਤੌਰ ਤੇ ਸਰੀਰਕ ਤੌਰ ਤੇ ਸੋਦਾ ਟੂ ਪੰਜਾਬ ਦੇ ਲੋਕਾਂ ਦੇ ਲਈ ਸਹੀ ਫੈਸਲਾ ਕਰ ਸਕਣ ਇਹ ਬਹੁਤ ਜ਼ਰੂਰੀ ਹੈ ਔਰ ਮੈਂ ਸਮਝਦਾ ਜਿੱਥੇ ਮੈਂ ਆਇਆ ਗੇਲ ਵਿਸ਼ੇ ਮੈਂ ਨਾਲ ਹੀ ਮੈਂ ਸਮਝਦਾ ਹੈ ਕਿ ਟਰਾਂਸਪੇਰੈਂਸੀ ਇਸ ਲਿਆਉਣ ਕੇ ਸਚਾਈ ਸਾਹਮਣੇ ਆਉਗੀ ਔਰ ਉਹਨਾਂ ਦਾ ਸਹੀ ਇਲਾਜ ਹੋਗਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਕੰਸਾ ਵਾਹਿਗੁਰੂ ਜੀ